ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ mango coconut laddu. ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਗਰਮੀਆਂ ਦੇ ਵਿੱਚ ਅੰਬ ਤੇ ਆਉਂਦੇ ਹੀ ਨੇ। ਆਪਾਂ ਅੰਬ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਡੂ ਬਣਾਵਾਂਗੇ। ਤੁਸੀਂ ਦੇਖ ਹੀ ਸਕਦੇ ਆ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਆ, ਸੁਪਰ ਮੋਇਸਟ, ਸੁਪਰ ਸੌਫਟ ਬਣਨਗੇ, ਇੱਕਦਮ ਪਰਫੈਕਟ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਸਭ ਤੋਂ ਪਹਿਲਾਂ ਮੈਂ ਇੱਥੇ ਭਾਂਡੇ ਦੇ ਵਿੱਚ ਪਾ ਰਹੀ ਹਾਂ ਇੱਕ ਕੌਲੀ ਨਾਰੀਅਲ ਦਾ ਬੁਰਾਦਾ। ਕੋਈ ਵੀ ਘਰ ਦੀ ਕੌਲੀ ਲੈ ਲਿਓ ਤੁਸੀਂ, ਉਹਦੇ ਨਾਲ ਹੀ ਸਾਰਾ ਮੈਜ਼ਰਮੈਂਟ ਕਰ ਲੈਣਾ ਹੈ। ਨਾਰੀਅਲ ਦੇ ਬੁਰਾਦੇ ਦੀ ਜਗ੍ਹਾ 'ਤੇ ਤੁਸੀਂ ਸੁੱਕਾ ਨਾਰੀਅਲ ਨੂੰ ਵੀ ਕੱਦੂਕਸ ਕਰਕੇ ਲੈ ਸਕਦੇ ਆ। ਤੇ ਇਹਦੇ ਵਿੱਚ ਮੈਂ ਇੱਕ ਕੌਲੀ ਹੀ ਦੁੱਧ ਪਾਇਆ ਹੈ, ਦੁੱਧ ਨਾਰਮਲ ਰੂਮ ਟੈਂਪਰੇਚਰ 'ਤੇ ਆ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਜਿਹੜਾ ਮੈਂ ਇਹਨੂੰ 10 ਮਿੰਟ ਦੇ ਲਈ ਸਾਈਡ 'ਤੇ ਰੱਖਤਾ ਹੈ ਤਾਂ ਜੋ ਦੁੱਧ ਪੀ ਲਵੇ ਨਾਰੀਅਲ ਦਾ ਬੁਰਾਦਾ। ਇੱਦਾਂ ਕਰਨ ਦੇ ਨਾਲ ਜਿਹੜਾ ਨਾਰੀਅਲ ਦਾ ਬੁਰਾਦਾ ਹੈ ਆਪਣਾ, ਉਹ ਬਹੁਤ ਸੌਫਟ ਹੋ ਜਾਂਦਾ ਹੈ, ਫਿਰ ਉਹ ਖਾਣ ਦੇ ਵਿੱਚ ਬਹੁਤ ਆਸਾਨੀ ਹੁੰਦੀ ਹੈ। ਇੱਥੇ ਮੈਂ ਇੱਕ ਵੱਡੇ ਸਾਈਜ਼ ਦਾ ਅੰਬ ਲਿਆ ਹੈ, ਇਹਨੂੰ ਮੈਂ ਕੱਟ ਲਿਆ ਹੈ। ਇੱਕ ਕੌਲੀ ਇਹ ਅੰਬ ਆ, ਇਹਨੂੰ ਵਧੀਆ ਤਰੀਕੇ ਨਾਲ ਪੀਸ ਲਿਆ ਤੇ ਦੇਖੋ ਆਪਣਾ ਦੁੱਧ ਪੀ ਲਿਆ ਹੈ, ਕਿੰਨਾ ਵਧੀਆ ਹੋ ਗਿਆ ਹੈ। ਹੁਣ ਇੱਥੇ ਅੱਧਾ ਚਮਚ ਦੇਸੀ ਘਿਓ ਲਿਆ ਹੈ ਮੈਂ ਪੈਨ ਦੇ ਵਿੱਚ ਤੇ ਉਹਦੇ ਵਿੱਚ ਮੈਂ ਸਾਰਾ ਨਾਰੀਅਲ ਦੇ ਬੁਰਾਦੇ ਵਾਲਾ ਮਿਕਸਚਰ ਪਾ ਲਿਆ ਤੇ ਇਹਨੂੰ ਥੋੜ੍ਹਾ ਟਾਈਮ ਪਕਾ ਲਿਆ ਮੀਡੀਅਮ ਗੈਸ 'ਤੇ। ਫਿਰ ਉਸ ਤੋਂ ਬਾਅਦ 'ਚ ਮੈਂਗੋ ਵਾਲੀ ਪਿਊਰੀ ਪਾਤੀ ਆ, ਚੰਗੀ ਤਰੀਕੇ ਨਾਲ ਮਿਲਾ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹਾ ਰੰਗ ਆ ਗਿਆ ਆ। ਇਹਦੇ ਵਿੱਚ ਆਪਾਂ ਨੂੰ ਨਾ ਹੀ ਕੋਈ ਫੂਡ ਕਲਰ ਦੀ ਲੋੜ ਪਈ, ਨਾ ਹੀ ਕੋਈ ਐਕਸਟਰਾ ਚੀਜ਼ ਦੀ। ਇਹਦੇ ਵਿੱਚ ਆਪਾਂ ਹੁਣ ਖੰਡ ਪਾਵਾਂਗੇ, ਸਵਾਦ ਅਨੁਸਾਰ ਪਾ ਲੈਣੀ ਹੈ ਤੁਸੀਂ, ਬਾਕੀ ਅੰਬ ਦੇ ਹਿਸਾਬ ਦੇ ਨਾਲ ਵੀ ਪਾ ਲੈਣੀ ਹੈ। 2 ਚਮਚ ਮੈਂ ਇੱਥੇ ਸੁੱਕਾ ਦੁੱਧ ਪਾਇਆ। ਜੇ ਤੁਹਾਡੇ ਕੋਲ ਸੁੱਕਾ ਦੁੱਧ ਨਹੀਂ ਹੈਗਾ ਤਾਂ ਤੁਸੀਂ 2 ਚਮਚ ਘਰ ਦੀ ਮਲਾਈ ਪਾ ਸਕਦੇ ਆ। ਇਹਦੇ ਨਾਲ ਜਿਹੜਾ ਹੈ ਨਾ ਮਾਵੇ ਵਰਗਾ ਟੇਸਟ ਆ ਜਾਂਦਾ ਹੈ, ਆਪਣੇ ਹੋਰ ਵੀ ਵਧੀਆ ਲੱਗਦੇ ਆ ਲੱਡੂ। ਫਿਰ ਇਹਦੇ ਵਿੱਚ ਮੈਂ ਥੋੜ੍ਹੇ ਇਲਾਇਚੀ ਦੇ ਦਾਣੇ ਪਾਏ ਆ, ਜੋ ਕਿ ਆਪਸ਼ਨਲ ਹੈ, ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਤੇ ਆਪਾਂ ਇਹਨੂੰ ਲੋ ਟੂ ਮੀਡੀਅਮ ਗੈਸ 'ਤੇ ਲਗਾਤਾਰ ਚਲਾਉਂਦੇ ਜਾਣਾ ਹੈ। ਦੇਖੋ ਕਿੰਨਾ ਵਧੀਆ ਆਪਣੀ ਇਹਦੀ ਕੰਸਿਸਟੈਂਸੀ ਹੋ ਗਈ ਹੈ, ਪਰਫੈਕਟ ਹੈ ਇਹ ਕੰਸਿਸਟੈਂਸੀ। ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ, ਚੰਗੀ ਤਰੀਕੇ ਨਾਲ ਫੈਲਾ ਦਿੰਦੇ ਹਾਂ ਤਾਂ ਜੋ ਇਹ ਠੰਡਾ ਹੋ ਜਾਏ। ਫਿਰ ਇਹਨੂੰ ਆਪਾਂ ਠੰਡਾ ਕਰਕੇ ਇਹਦੇ ਜਿਹੜੇ ਆਪਾਂ ਲੱਡੂ ਵਟਾਂਗੇ। ਇਹ ਦੇਖੋ ਕਿੰਨਾ ਵਧੀਆ ਕਲਰ ਆਇਆ ਹੈ ਬਿਨਾਂ ਫੂਡ ਕਲਰ ਤੋਂ। ਇਹ ਦੇਖੋ, ਬਸ ਇਹਨੂੰ ਆਪਾਂ ਠੰਡਾ ਹੋਣ ਲਈ ਛੱਡ ਦੇਣਾ ਹੈ। ਠੰਡਾ ਹੋ ਚੁੱਕਿਆ ਇਹ। ਇੱਥੇ ਮੈਂ ਨਾਰੀਅਲ ਦਾ ਬੁਰਾਦਾ ਲਿਆ ਤੇ ਕੱਟੇ ਹੋਏ ਪਿਸਤਾ ਲਏ ਆ। ਹੁਣ ਇਹਦੇ ਜਿਹੜੇ ਆਪਾਂ ਬੋਲਾਂ ਬਣਾ ਲੈਣੀਆਂ ਜਿੱਦਾਂ ਦੀਆਂ ਵੀ ਤੁਹਾਨੂੰ ਚਾਹੀਦੀਆਂ, ਯਾਨੀ ਕਿ ਲੱਡੂ ਵੱਟ ਲੈਣੇ ਆ। ਫਿਰ ਇਹਨੂੰ ਨਾਰੀਅਲ ਦੇ ਬੁਰਾਦੇ ਦੇ ਵਿੱਚ ਕੋਟ ਕਰ ਲੈਣਾ ਹੈ। ਤੇ ਇੱਦਾਂ ਮੈਂ ਸਾਰੇ ਕਰ ਲਿਆ। ਤੁਸੀਂ ਜਿੱਡੇ ਵੱਡਾ ਸਾਈਜ਼ ਛੋਟਾ ਰੱਖਣਾ ਚਾਹੋ ਉੱਦਾਂ ਕਰ ਸਕਦੇ ਆ। ਫਿਰ ਇਹਦੇ ਉੱਤੇ ਪਿਸਤੇ ਲਗਾਏ ਆ ਤੇ ਥੋੜ੍ਹਾ ਜਿਹਾ ਕੇਸਰ ਲਗਾਇਆ ਆ ਤੇ ਬਸ ਇਹ ਡੈਕੋਰੇਟ ਕਰ ਲਏ ਆ। ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਆ। ਜ਼ਰੂਰ ਜ਼ਰੂਰ ਇਹਨੂੰ ਬਣਾਇਓ ਤੇ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਦੇਖੋ ਕਿੰਨੀ ਵਧੀਆ ਆਪਣੇ ਲੱਡੂ ਬਣੇ ਨੇ, ਇੱਕਦਮ ਮੋਇਸਟ ਬਣਦੇ ਨੇ, ਇੱਕਦਮ ਸੁਪਰ ਟੇਸਟੀ ਬਣਦੇ ਨੇ। ਇਹ ਦੇਖੋ। ਤੇ ਜੇ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਹੋਰਾਂ ਨਾਲ ਜ਼ਰੂਰ ਜ਼ਰੂਰ ਸ਼ੇਅਰ ਕਰ ਦਿਓ ਇੰਨੀ ਵਧੀਆ ਰੈਸਿਪੀ ਨੂੰ। ਤੇ ਇਦਾਂ ਦੀ ਰੈਸਿਪੀਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।